Pathankot ਵਿਖੇ ਛੇਵੇਂ ਡਿਸਟ੍ਰਿਕਟ ਕਰਾਟੇ ਕੰਪੀਟੀਸ਼ਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਠਾਨਕੋਟ ਜ਼ਿਲ੍ਹੇ ਦੇ ਨਾਲ-ਨਾਲ ਮੁਕੇਰੀਆਂ ਅਤੇ ਗੁਰਦਾਸਪੁਰ ਤੋਂ ਵੀ ਖਿਡਾਰੀਆਂ ਨੇ ਇਸ ਵਿੱਚ ਭਾਗ ਲਿੱਤਾ। ਲਗਭਗ ਸਾਢੇ ਤਿੰਨ ਸੌ ਕਰਾਟੇ ਖਿਡਾਰੀਆਂ ਨੇ ਇਸ ਵਿੱਚ ਭਾਗ ਲਿੱਤਾ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਮੁੱਖ ਮਹਿਮਾਨ ਦੇ ਰੂਪ ਵਿੱਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਅਤੇ ਉਚੇਚੇ ਤੌਰ ਤੇ ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਅਰੁਣ ਕੁਮਾਰ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਪਹੁੰਚੇ ਮਹਿਮਾਨਾਂ ਵੱਲੋਂ ਆਪਣੇ ਸ਼ਬਦ ਰੱਖਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਇਹ ਖੇਡਾਂ ਜਿਹੜੀਆਂ ਹੈ, ਵਿਦਿਆਰਥੀਆਂ ਦੇ ਸਰੀਰਕ ਮਾਨਸਿਕ ਵਿਕਾਸ ਵਿੱਚ ਬਹੁਤ ਜ਼ਿਆਦਾ ਸਹਿਯੋਗੀ ਸਿੱਧ ਹੁੰਦੀਆਂ ਨੇ। ਉਹਨਾਂ ਨੇ ਕਿਹਾ ਕਿ ਅੱਜ ਜਿਹੜੇ ਬੱਚੇ ਇਹਨਾਂ ਵਿੱਚ ਭਾਗ ਲੈ ਰਹੇ ਨੇ, ਉਹ ਆਪਣੇ ਭਵਿੱਖ ਨੂੰ ਵੀ ਇਹਨਾਂ ਵਿੱਚ ਵੇਖ ਸਕਦੇ ਨੇ। ਉਹਨਾਂ ਨੇ ਕਿਹਾ ਕਿ ਖੇਡਾਂ ਸਾਡੇ ਜੀਵਨ ਦਾ ਅਭਿੰਨ ਅੰਗ ਹੈ ਤੇ ਹੋਰ ਵਿਦਿਆਰਥੀਆਂ ਨੂੰ ਖਾਸ ਕਰਕੇ ਇਹਨਾਂ ਵਿੱਚ ਭਾਗ ਜ਼ਰੂਰ ਲੈਣਾ ਚਾਹੀਦਾ ਹੈ। ਉਹਨਾਂ ਨੇ ਜੇਤੂ ਰਹਿਣ ਵਾਲੇ ਵਿਦਿਆਰਥੀਆਂ ਨੂੰ ਆਪਣੇ ਵੱਲੋਂ ਸ਼ੁਭ ਇੱਛਾਵਾਂ ਦਿੱਤੀਆਂ ਤੇ ਨਾਲ ਹੀ ਉਹਨਾਂ ਨੂੰ ਵੱਖ-ਵੱਖ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ।
ਸਰ, ਤੁਸੀਂ ਜਿਹੜਾ ਨੋਵਲਟੀ ਮਾਲ 'ਚ ਆਏ ਹੋ, ਬੱਚਿਆਂ ਦੀ ਕੰਪੀਟੀਸ਼ਨ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਛੇ ਜਿਹੜਾ ਹੈ ਡਿਸਟ੍ਰਿਕਟ ਪਠਾਨਕੋਟ ਦਾ ਕਰਾਟੇ ਕੰਪੀਟੀਸ਼ਨ ਹੋ ਰਿਹਾ ਹੈ ਨੋਵਲਟੀ ਮਾਲ ਦੇ ਵਿੱਚ। ਇਹਦੇ ਵਿੱਚ ਸਾਡੇ ਅਰੁਣ ਜੀ, ਬਾਕੀ ਸਾਰੀ ਟੀਮ, ਅਰਜੁਨ ਜੀ, ਮਤਲਬ ਅ, ਇਹ ਸਪੋਰਟਸ ਬੜਾ ਜ਼ਰੂਰੀ ਹੈ ਬੱਚਿਆਂ ਵਾਸਤੇ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਡਰੱਗਸ ਦਾ ਮਾਹੌਲ ਬਣ ਗਿਆ ਹੈ, ਉਹ ਸਾਰਿਆਂ ਨੂੰ ਅ, ਤੋਂ ਜਦੋਂ ਬੱਚਾ ਸਪੋਰਟਸ ਦੇ ਵਿੱਚ ਉਹਦੀ ਪਾਰਟਿਸਪੇਸ਼ਨ ਹੋ ਜਾਂਦੀ ਹੈ ਤੇ ਆਪਣੇ ਆਪ ਹੀ ਉਹ ਡਰੱਗਸ ਤੋਂ ਦੂਰ ਹੋ ਜਾਂਦਾ ਹੈ। ਮੈਂ ਸਾਰਿਆਂ ਦਾ ਆਭਾਰੀ ਹਾਂ, ਇਹਨਾਂ ਨੇ ਅੱਜ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਦਿੱਤਾ, ਸਪੈਸ਼ਲੀ ਅਰੁਣ ਜੀ, ਅ, ਅਰਜੁਨ ਜੀ ਤੇ ਸਾਰੀ ਸਾਡੀ ਟੀਮ, ਸਾਡੇ ਸੀਨੀਅਰਸ ਜਿਹੜੇ ਹੈ, ਇਹ ਬੜਾ ਸਿੰਸੀਅਰਟੀ, ਬੜੇ ਓਨੈਸਟਲੀ ਬੱਚਿਆਂ ਨੂੰ ਜਿਹੜਾ ਹੈ ਉਹ ਸਪੋਰਟਸ ਦੇ ਵਿੱਚ ਪ੍ਰਮੋਸ਼ਨ ਵਾਸਤੇ ਮੈਂ ਦੇਖਦਾ ਰਹਿੰਦਾ ਸਾਰੇ ਇਹਨਾਂ ਦੀ ਵਰਕਿੰਗ ਸਟਾਈਲ, ਮਤਲਬ ਬੜੀ ਇਮਾਨਦਾਰੀ ਦੇ ਨਾਲ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਪਾਰਟਿਸਪੇਸ਼ਨ ਦੇ ਰਹੇ ਆ। ਤੇ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਅਹ, ਇੱਕ ਹੋਰ ਜਾਣਕਾਰੀ ਪੇਰੈਂਟਸ ਨੂੰ ਵੀ ਦੇਣਾ ਚਾਹਾਂ ਕਿ ਵੀ ਜਿਹੜੇ ਬੱਚੇ ਸਪੋਰਟਸ ਦੇ ਵਿੱਚ ਦੋ ਤਿੰਨ ਸਾਲ ਪਾਰਟਿਸਪੇਸ਼ਨ ਕਰਦੇ ਆ, ਉਹਨਾਂ ਨੂੰ ਤਿੰਨ ਪਰਸੈਂਟ ਜਿਹੜੀ ਹੈ ਉਹ ਕੋਟਾ, ਤਿੰਨ ਪਰਸੈਂਟ ਦਾ ਸਪੈਸ਼ਲ ਇੱਕ ਕੋਟਾ, ਸਪੋਰਟਸ ਦਾ ਕੋਟਾ, ਉਹ ਵੀ ਬੈਨੀਫਿਟ ਉਹਨੂੰ ਮਿਲੇਗਾ ਕਿਸੇ ਵੀ ਜੌਬ ਦੇ ਵਿੱਚ, ਕਿਸੇ ਯੂਨੀਵਰਸਿਟੀ 'ਚ, ਕਿਸੇ ਕਾਲਜ ਦੇ ਵਿੱਚ। ਬਾਕੀ ਜ਼ਿਆਦਾ ਬਿਹਤਰੀ ਤੁਹਾਨੂੰ ਅ, ਅਰੁਣ ਜੀ ਸਮਝਾ ਸਕਦੇ ਆ। ਧੰਨਵਾਦ।
ਅਸੀਂ ਸਭ ਤੋਂ ਪਹਿਲੇ ਡਿਸਟ੍ਰਿਕਟ ਪਠਾਨਕੋਟ ਕਰਾਟੇ ਐਸੋਸੀਏਸ਼ਨ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸਾਡੇ ਵਿੱਚ ਸਾਡੇ ਮੁੱਖ ਮਹਿਮਾਨ ਜਿਹੜੇ ਇਸ ਪੂਰੇ ਟੂਰਨਾਮੈਂਟ ਦੀ ਰੌਣਕ ਹੈਗੇ ਆ, ਯੋਗੇਸ਼ ਠਾਕੁਰ ਜੀ ਹੈਗੇ ਆ, ਜਿਹੜੇ ਸਾਡੇ ਵਿੱਚ ਪੁੱਜੇ ਆ। ਭਜਨ ਦਾਸ ਜੀ ਵਾਈਸ ਪ੍ਰੈਜ਼ੀਡੈਂਟ ਹੈ, ਸਾਡੇ ਜਨਰਲ ਸੈਕਟਰੀ ਹੈ ਡਿਸਟ੍ਰਿਕਟ ਕਰਾਟੇ ਐਸੋਸੀਏਸ਼ਨ ਦੇ ਅਰਜੁਨ ਜੀ, ਉਹਨਾਂ ਉਹਨਾਂ ਨੇ ਬਹੁਤ ਵਧੀਆ ਆਰਗੇਨਾਈਜ਼ ਕਰਵਾਇਆ ਦਾ ਟੂਰਨਾਮੈਂਟ ਔਰ ਉਹਨਾਂ ਦੀ ਜਿਹੜੀ ਮਿਹਨਤ ਹੈ ਔਰ ਯੋਗੇਸ਼ ਠਾਕੁਰ ਜੀ ਦਾ ਹਮੇਸ਼ਾ ਹੀ ਕਰਾਟੇ ਨੂੰ ਸਪੋਰਟ ਰਿਹਾ ਔਰ ਸਾਰੀ ਗੇਮਸ ਜਦੋਂ ਵੀ ਇਹਨਾਂ ਕੋਲੋਂ ਜਾਓ, ਉਹਨਾਂ ਨੇ ਮਤਲਬ ਕਿ ਕਦੀ ਨਾ ਨਹੀਂ ਇਹਨਾਂ ਵੱਲੋਂ ਸਪੋਰਟਸ ਵਾਸਤੇ। ਬੱਚਿਆਂ ਦੀ ਹਮੇਸ਼ਾ ਇਹਨਾਂ ਨੇ ਹੈਲਪ ਕੀਤੀ ਹੈ। ਅੱਜ ਵੀ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਸ ਇਵੈਂਟ ਵਿੱਚ ਔਰ ਨਾਲ ਨੋਵਲਟੀ ਮਾਲ ਦਾ। ਜਿਹੜੀ ਟੀਮ ਹੈ, ਜਿਹੜੀ ਕਰਾਟੇ ਐਸੋਸੀਏਸ਼ਨ ਜਿਹੜੀ ਸਾਡੇ ਅਰਜੁਨ ਦੇ ਅੰਡਰ ਹੈ ਪੂਰੇ ਪਠਾਨਕੋਟ ਦੀ, ਇਹਨਾਂ ਵਿੱਚ ਘੱਟੋ ਘੱਟ ਸਾਡੇ ਦਸ ਮੈਡਲ ਜਿਹੜੇ ਨੈਸ਼ਨਲ ਲੈਵਲ ਤੇ School Games Federation of India ਤੋਂ ਆਏ ਔਰ ਪੈਂਤੀ ਬੱਚੇ ਜਿਹੜੇ ਅੱਜ ਤੱਕ ਜਿਹੜੇ ਬੱਚੇ ਮੈਡਲ ਲੈ ਚੁੱਕੇ ਆ ਔਰ ਨੈਸ਼ਨਲ, ਇੰਟਰਨੈਸ਼ਨਲ ਵੀ ਬੱਚੇ ਜਿਹੜੇ ਕਰਾਟੇ ਦੇ ਗਏ ਆ। ਇਹ ਸਭ ਜਿਹੜਾ ਇਹ ਉਹਨਾਂ ਦੀ ਹੀ ਮਤਲਬ ਕਿ ਪੂਰੀ ਅਥਕ ਮਿਹਨਤ, ਪੂਰੀ ਟੀਮ ਦੇ ਨਾਲ ਚੱਲ ਰਿਹਾ ਕੰਮ ਔਰ ਅਸੀਂ।
Hi, my friend, what are you doing these days?
These days I am quite worried about my future.
But why?
Because in our city, there's no college I am feeling is perfect on placement point of view. What should I do?
There's nothing to worry about. Join A and M Group of Institute.
Which is approved by A I C T E, New Delhi and affiliated to I K G, Punjab Technical University, Kapurthala. They also arrange regular industrial visits, job fairs and campus drives so that students learn work ethics way before they start working in national and international companies. And they also offer state-of-the-art library and all required labs.
That's okay, but what about the cultural activities? I'm a person who got the talent and I always crave for the opportunity to showcase my talent.
No worries, my friend. They are always keen to organize such functions.
Okay, bye.
Where are you going?
A and M Group of Institute.
A and M Group of Institutes, an institution with a track record of placements. A and M Group of Institutes near A and M's Gems Cambridge International School, opposite Canada Palace, Dalhousie, Jalandhar Bypass Road, Pathankot.